ਜਦੋਂ ਅਸੀਂ ਇਹਨਾਂ ਕਾਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ ਇਹ ਬਿਰਤੀਆਂ ਕਾਵਾਂ ਦੀਆਂ ਖਤਮ ਹੋ ਜਾਣਗੀਆਂ ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਣੀ ਜਿੰਨਾ ਮਰਜੀ ਕੋਈ ਚਿੱਕੜ ਸੜ ਦੇ ਪਰਮੇਸ਼ਵਰ ਵੱਲ ਹੈ ਨਾ ਤੇ ਉਹਦੀ ਰਹਿਮਤ ਦੀ ਪਰਖਾ ਜਿਹੜੀ ਹੈ ਉਹ ਇੱਕ ਛਿੰਦ ਦੇ ਵਿੱਚ ਉਸ ਚਿੱਕੜ ਨੂੰ ਧੋ ਸੜਦੀ ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ ਹਨ ਹੰਕਾਰ ਨਾਲ ਭਰੀਆਂ ਹਨ ਔਰ ਇਹਨਾਂ ਦਾ ਸੁਭਾਅ ਹੈ ਇੱਕ 3ਜੀ ਸ਼ਤਾਬਦੀ ਦੇ ਵਿੱਚ ਇੱਕ ਗ੍ਰੰਥ ਲਿਖਿਆ ਗਿਆ ਪੰਚਤੰਤਰ ਪੰਜ ਤੰਤਰ ਦੀਆਂ ਕਹਾਣੀਆਂ ਤੀਜੀ ਸਤਾਬਦੀ ਦੇ ਵਿੱਚ ਉਹ ਲਿਖਣ ਦਾ ਕਾਰਨ ਇਹ ਸੀ ਕਿ ਕੋਈ ਰਾਜਾ ਸੀ ਉਸ ਰਾਜੇ ਦਾ ਜਿਹੜਾ ਪੁੱਤਰ ਸੀ ਉਹ ਪੜ੍ਹਾਈ ਲਿਖਾਈ 'ਚ ਧਿਆਨ ਨਹੀਂ ਸੀ ਦਿੰਦਾ ਉਹਨੇ بڑے بڑے ਗੁਰੂਆਂ ਨੂੰ ਕਿਹਾ ਅਧਿਆਪਕਾਂ ਨੂੰ ਕਿਹਾ ਕਿ ਮੇਰੇ ਬੱਚੇ ਨੂੰ ਤੁਸੀਂ ਪੜ੍ਹਾਓ ਇਹ ਜਿਹੜਾ ਵਧੀਆ ਪੜ੍ਹੇ ਤੇ ਫਿਰ ਇਹਨੇ ਰਾਜਾ ਬਣਨਾ ਹੈ ਰਾਜ ਸਾਹਮਣੇ بڑے بڑے ਵਿਦਵਾਨਾਂ ਨੇ ਉਹਨੂੰ ਪੜ੍ਹਾਉਣ ਦਾ ਯਤਨ ਕੀਤਾ ਪਰ ਉਹ ਕਾਮਯਾਬ ਨਹੀਂ ਹੋਇਆ ਪੜ੍ਹਿਆ ਨਹੀਂ ਉਹਦਾ ਮਨ ਨਹੀਂ ਸੀ ਪੜਨ ਦਾ ਫਿਰ ਇੱਕ ਵਿਦਵਾਨ ਦੀ ਡਿਊਟੀ ਲੱਗੀ ਉਨੇ ਜ਼ਿੰਮੇਵਾਰੀ ਚੁੱਕੀ ਮੈਂ ਬਣਾਉਣਾ ਉਸ ਬਾਲਕ ਨੂੰ ਰੋਜ਼ ਇੱਕ ਕਹਾਣੀ ਸੁਣਾਉਂਦਾ ਹੁੰਦਾ ਸੀ ਸਾਖੀ ਸੁਣਾਉਂਦਾ ਹੁੰਦਾ ਸੀ ਉਹ ਸਾਖੀ ਦੇ ਵਿੱਚ ਸਿੱਖਿਆ ਹੁੰਦੀ ਸੀ ਔਰ ਸਾਖੀਆਂ ਸੁਣ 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 ਇੱਕ ਨੀਤੀਵਾਨ ਜਿਹੜਾ ਸੀ ਉਹ ਰਾਜਾ ਬਣਿਆ ਉਹ ਬਾਲਕ ਜਿਹੜਾ ਸੀ ਅੱਜ ਵੀ ਪੰਚਤੰਤਰ ਦੀਆਂ ਕਹਾਣੀਆਂ ਜਿਹੜੀਆਂ ਨੇ ਉਹ ਛਪੀਆਂ ਮਿਲਦੀਆਂ ਨੇ ਬੜੀਆਂ ਸਿੱਖਿਆਦਾਇਕ ਬੜੀਆਂ ਸਿੱਧਤਾਂ ਮੇਰੇ ਤੋਂ ਪਹਿਲਾ ਮੰਤ ਸੈਕਟਰੀ ਨੇ ਮੇਰੀ ਬਾਰੇ ਜਾਣਕਾਰੀ ਦਿੱਤੀ ਸੰਖੇਪ ਸ਼ਬਦਾਂ ਦੇ ਵਿੱਚ ਪਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਪਾਈ ਜੱਟਾ ਜੀ ਬਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸ਼ਚੈ ਕੀਤਾ ਸਨਮਾਨ ਦੇ ਰਹੇ ਹਾਂ ਇਹ ਸਨਮਾਨ ਕਿਉਂ ਦੇ ਰਹੇ ਹੋ ਕਿਉਂਕਿ ਤੁਸੀਂ ਇਹ ਜਾਣਦੇ ਹੋ ਤੁਸੀਂ ਇਹ ਸਮਝਦੇ ਹੋ ਜ਼ਿਆਦਤੀ ਹੋਈ ਜੇ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਣਾ ਭਲਕੇ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ ਮੈਨੂੰ ਮੰੰਦਾ ਬੋਲਣਾ ਸੀ ਕੀ ਜ਼ਿਆਦਤੀ ਹੋ ਗਈ ਜਦੋਂ ਪੰਚਤੰਤਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਨੇ ਨਾ ਬੱਡੀ ਗਿੰਤੀ ਚ ਨੌਜਵਾਨ ਬੈਠੇ ਆ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਹੈ ਉਹ ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫ਼ਰ ਕਰਦਾ ਜਾ ਰਿਹਾ ਸੀ ਕਿਤੇ ਰਾਤ ਪੈ ਗਈ ਤੁਸੀਂ ਬਹੁਤ ਵਾਰ ਸੁਣੀ ਹੋਣੀ ਆ ਮੈਂ ਤੁਹਾਨੂੰ ਵੱਖਰੇ ਅੰਦਾਜ਼ ਚ ਸੁਣਾਉਣਾ ਇਤੇ ਸਫਰ ਕਰਦਾ ਜਾ ਰਿਹਾ ਸੀ ਤੇ ਇੱਕ ਪੀਪਲ ਦੇ ਰੁੱਖ ਦੇ ਉੱਤੇ ਕਾਂ ਰਹਿੰਦੇ ਸੀ ਤੇ ਉਹਨਾਂ ਨੂੰ ਰਾਤ ਪੈ ਗਈ ਉਹ ਪੀਪਲ ਦੇ ਰੁੱਖ ਦੇ ਉੱਤੇ ਟਾਣੇ ਤੇ ਬੈਠੇ ਤੇ ਉਹਨਾਂ ਨੇ ਕਾਂਵਾਂ ਨੂੰ ਅਪੀਲ ਕੀਤੀ ਕਹਿੰਦੇ ਰਾਤ ਪੈ ਗਈ ਐ ਅਸੀਂ ਰਾਤ ਕੱਟਣੀ ਐ ਸਾਨੂੰ ਰਾਤ ਕਟਾ ਦਿਓ ਕੱਟ ਲਓ ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੋਈ ਆਪਣੀ ਹੰਸਨੀ ਨੂੰ ਲੈ ਕੇ ਉੱਡਣ ਲੱਗਿਆ ਕਾਂਵਾਂ ਨੇ ਰੌਲਾ ਪਾ ਲੇ ਕਹਿੰਦੇ ਕਿੱਧਰ ਲੈ ਕੇ ਚੱਲੇ ਆ ਹੰਸਣੀ ਇਹ ਤਾਂ ਸਾਡੀ ਕਹਿੰਦਾ ਜਨਾਬ ਤੁਹਾਡੀ ਕਿੱਥੋਂ ਹੋ ਗਈ ਇਹ ਮੇਰੀ ਪਤਨੀ ਹੈ ਮੈਂ ਰਾਤ ਕੱਟਣ ਵਾਸਤੇ ਰੁਕਿਆ ਕਹਿੰਦੇ ਨਹੀਂ ਨਹੀਂ ਇਹ ਹੰਸਣੀ ਸਾਡੀ ਹੈ ਤੂੰ ਨਹੀਂ ਲੈ ਕੇ ਜਾ ਸਕਦਾ ਉਹ ਬੜਾ ਪਰੇਸ਼ਾਨ ਹੋਇਆ ਕਹਿੰਦੇ ਚਲੋ ਫਸਲਾ ਕਰਾਉਣੇ ਉਹਨਾਂ ਕਾਮਾਂ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਸਨੇ ਹਲਾਕ ਕੀ ਸਰਦਾਰ ਸਾਹਿਬ ਆ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸ ਨਹੀਂ ਖੋ ਕੇਲੇ ਚੱਲਿਆ ਉਹ ਸਰਦਾਰ ਜਿਹੜਾ ਸੀ ਕਬੀਲੇ ਦਾ ਉਹਨੇ ਸਰਦਾਰਾਂ ਦੀ ਜਿਹੜੀ ਕਾਮਾਂ ਦੀ ਜਿਹੜੀ ਪੰਚਾਇਤ ਸੀ ਉਹਨੂੰ ਹੁਕਮ ਚਾੜਤਾ ਇਹ ਬੈਠਕ ਬੁਲਾਓ ਫੈਸਲਾ ਕਰੋ ਪਰ ਇੱਕ ਗੱਲ ਦਾ ਧਿਆਨ ਰੱਖਣਾ ਇਹ ਹੰਸ ਨਹੀਂ ਕਾਵਾ ਕੋਲੀ ਰਹਿਣੀ ਚਾਹੀਦੀ ਆਪਣਾ ਭਾਈਚਾਰਾ ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ ਬੇਈਮਾਨ ਤਿੰਨ ਕਾਵਾ ਦੀ ਇੱਕ ਜਿਹੜੇ ਸੂਬੇ 'ਚ ਘਟਣਾ ਵਾਪਰੀ ਸੀ ਉਸ ਸੂਬੇ ਦਾ ਇੱਕ ਪਹਾੜੀ ਕਾਂ ਨੂੰ ਪਾਲਿਆ ਇੱਕ ਦੇਸੀ ਕਾਂ ਨੂੰ ਪਾਲਿਆ ਕਮੇਟੀ ਬਣ ਗਈ ਉਸ ਕਮੇਟੀ ਨੂੰ ਕੁਛ ਨਾ ਲੱਭਿਆ ਉਹਨਾਂ ਨੇ ਇੱਕ ਬੁੱਢਾ ਖੁਰਕ ਖਾਦਾ ਕਾਂ ਲੱਭਿਆ ਜਿਨੇ ਜਵਾਨੀ ਚ ਬੜੇ ਪਾਪ ਕੀਤੇ ਸੀ ਪਤਾ ਨਹੀਂ ਕਿੰਨੀਆਂ ਚਿੜੀਆਂ ਦੇ ਆਂਡੇ ਪੀਤੇ ਸੀ ਉਹਦੇ ਤੋਂ ਬਿਆਨ ਕਲਮ ਬੰਦ ਕਰਾ ਲੇ 51 ਦੀ ਪੰਚਾਇਤ ਜੁੜੀ ਤੇ ਫੈਸਲਾ ਜਿਹੜਾ ਸੀ ਉਹ ਕਰਤਾ हंसनी जी हंस की नहीं, नहीं है वो हंस नहीं करी है वो हंस दी नहीं है, है फैसला हो गया फैसला कर तो बेबस हंस बेबस इत बस नहीं काव ने ਉਸ ਹੰਸ ਦੀ ਜ਼ੁਬਾਨ ਬੰਦ ਕਰਨ ਵਾਸਤੇ ਕਿ ਪਬਲਿਕ ਡੋਮੇਨ ਚ ਮਸਲਾ ਨਾ ਲੈ ਜੇ ਇਹ ਆਪਣੇ ਕੋ ਹੋਰ ਗਾਂ ਤੋਂ ਰਾਜੇ ਕੋਲ ਲਿਖਤੀ ਦਰਵਾਜ਼ਾ ਦਰਖਾਸਤ ਜਮਾਨਤਾ ਵੜ ਦੇਓਗੇ ਪਰ ਜਿਹੜਾ ਦਿਲ ਅਕਾਲ ਪੁਰਖ ਦੇ ਅੱਗੇ ਫਰਿਆਦ ਕਰਦਾ ਹੈ ਉਹ ਦਿਲ ਕਿਵੇਂ ਖੋਲੋਗੇ ਦਿਲ ਕਿਵੇਂ ਤੁਸੀਂ چیر ਲੋਗੇ ਉਨਾ ਸਰਦਾਰ ਕਹਿਣ ਲੱਗਿਆ ਅਸੀਂ ਤਾਂ ਮਰਿਆਦਾ ਦੇ ਉਲਟ ਜਾ ਕੇ ਫੈਸਲਾ ਤੁਹਾਡੀ ਹਾਕਤ ਕਰਤਾ ਤੁਸੀਂ ਹੁਣ ਕਿਉਂ ਰੋ ਰਹੇ ਹੋ ਉਹ ਕਬੀਲੇ ਦੇ ਸਰਦਾਰ ਨੂੰ ਕਹਿਣ ਲੱਗੇ ਸਰਦਾਰ ਸਾਹਿਬ ਜਦੋਂ ਤੁਹਾਡੀ ਸਰਦਾਰੀ ਖੁੱਸ ਗਈ ਤੇ ਅੱਗੇ ਵਧੀਆ ਫੈਸਲੇ ਸਾਡੇ ਕੌਣ ਕਰਿਆ ਕਰੂਗਾ ਉਹਦੀ ਪੰਚਾਇਤ ਸੀ ਤਾਹਾਨੂੰ ਪੰਚਾਇਤ ਉਹਨੇ ਆਪਣੇ ਫੈਸਲੇ ਨੂੰ ਪਾਰਦਰਸ਼ੀ ਰੱਖਣ ਲਈ ਤਿੰਨ ਹੰਸੋ ਜੋ ਵੀ ਬਠਾਲੇ ਬਣੇ ਹੰਸ ਵੀ ਬਠਾਲੇ ਜਿੰਨਾਂ ਦੀ ਪੇਸ਼ਕੀ ਹੈ ਇਹਨਾਂ ਦੀ ਪੇਸ਼ਕੀ ਹੈ ਔਰ ਇਹ ਜਿਹੜਾ ਕਾਨੂੰਨ ਦਾ ਕਬੀਲਾ ਹੈ ਨਾ ਕਾਨੂੰਨ ਦਾ ਕਬੀਲਾ ਇਹਨਾਂ ਦੇ ਵਡੇਰੇ ਕਦੇ ਹੰਸ ਹੁੰਦੇ ਸੀ ਕਿਰੇ ਕਾਂ ਕਿਵੇਂ ਬਣ ਗਏ ਕਿਉਂਕਿ ਗੁਰੂ ਤੋਂ ਬੇਮੁਖ ਹੋ ਗਏ ਜਿਸ ਗੁਰੂ ਨਾਲ ਜੁੜ ਕੇ ਇਹ ਕਾਂ ਬਿਰਤੀ ਤੋਂ ਹੰਸ ਬਿਰਤੀ ਦੇ ਮਾਲਕ ਬਣੇ ਸੀ ਉਸੇ ਗੁਰੂ ਤੋਂ ਉਲਟੋ ਕੇ ਉਸੇ ਗੁਰੂ ਤੋਂ ਬੇਮੁਖ ਹੋ ਕੇ ਇਹ ਹੰਸ ਤੋਂ ਮੁੜ ਜਿਹੜਾ ਹੈ ਉਹ ਕਾਂ ਬਣ ਗਿਆ ਇਹ ਇਸੇ ਤਰ੍ਹਾਂ ਚੱਲੇਗਾ ਹਲਕੀ ਹੈ ਹੁਣ ਤਾਂ ਬਨੇਰੇ ਨਹੀਂ ਰਹਿ ਗਏ ਪਹਿਲਾਂ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ ਹਲੇ ਹੀ ਐਸਾ ਸੰਗਤ ਜੀ ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ ਉਹਨਾਂ ਨੂੰ ਮਾਰ ਕੇ ਭਜਾਓ ਤੇ ਜਦੋਂ ਅਸੀਂ ਇਹਨਾਂ ਕਾਂਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ ਇਹ ਬਿਰਤੀਆਂ ਕਾਂਵਾਂ ਦੀਆਂ ਖਤਮ ਹੋ ਜਾਣਗੀਆਂ ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਏ ਇੱਕ ਕਹਾਣੀ ਹੈ ਕਾਲਪਨਿਕ ਪ੍ਰਚਲਿਤ ਬੜੀ ਸਿੱਖਿਆ ਦਾ ਹੈ ਬੜੀਆਂ ਕਹਾਣੀਆਂ ਨੇ ਮੇਰੀ ਸਿਮਰਤੀ ਦੇ ਵਿੱਚ ਬੜੀਆਂ ਸਿੱਖ ਇਤਿਹਾਸ ਦੀਆਂ ਉਦਾਹਰਣਾਂ ਨੇ ਬੜੀਆਂ ਗੁਰਬਾਨੀ ਦੇ ਪਰਮਾਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੇ ਕਰਦੇ ਰਹਾਂਗੇ ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਤੀਆਂ ਖਤਮ ਕਰਕੇ ਇਹ ਕਹਾਣੀਆਂ ਜਿਹੜੀਆਂ ਨੇ ਜਿਵੇਂ ਉਸ ਪੰਚਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਬਿਠਾਤਾ ਸੀ ਨਾ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ ਜਦੋਂ ਅਸੀਂ ਸੁਣ ਲਈਆਂ ਸਮਝ ਗਏ ਅਸੀਂ ਖੁਦ ਰਾਜ ਜੇ ਤੂੰ ਸਾਨੂੰ ਗੁਰਬਾਣੀ ਦੀ ਗੁਰਮਤ ਦੀ ਸਮਝ ਲੱਗ ਗਈ ਇਹ ਤਾਂ ਗੁਰਬਾਣੀ ਦੀ ਗੁਰਮਤ ਦੀ ਸਾਨੂੰ ਸਮਝ ਲੱਗ ਗਈ ਫਿਰ ਇਹ ਕੁਝ ਕਾਂ ਬਿਰਤੀਆਂ ਵਾਲੇ ਲੋਕ ਸਾਂ ਕੁਝ ਨਹੀਂ ਵਿਗਾੜ ਸਕਣ ਕੁਝ ਨਹੀਂ ਵਿਗਾੜ ਸਕਣ ਇਹ ਬਿਰਤੀਆਂ ਨੇ ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ ਹਨਹਕਾਰ ਨਾਲ ਭਰੀਆਂ ਔਰ ਇਹਨਾਂ ਦਾ ਸੁਭਾਅ ਹੈ ਜਿਵੇਂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਾਗ ਬਤਨ ਬਿਸ਼ਟਾ ਮਹਬਾਸ ਕਾਂ ਦੀ ਚੁੰਝ ਗੰਦਗੀ ਚ ਹੁੰਦੀ ਹੈ ਇਹਨਾਂ ਦਾ ਸੁਭਾਅ ਹੈ ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ ਅਸੀਂ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਇਹ ਸੱਚ ਜਾਣਿਓ ਕੌਮ ਵੀ ਚੜ੍ਹਦੀ ਕਲਾ ਚ ਜਾਏਗੀ ਪੰਖ ਵੀ ਚੜ੍ਹਦੀ ਕਲਾ ਚ ਜਾਏਗੀ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁਰ ਬੁਲੰਦੀਆਂ ਛੋਣਗੀਆਂ ਮੈਂ ਬਹੁਤ ਵਾਰ ਸਿਟੀਜ਼ਨ ਨੇ ਕਿਹਾ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿਤੀਆਂ ਗਈਆਂ ਕਮਜ਼ੋਰ ਕਰ ਦਿੱਤੀਆਂ ਬੱਚੋਂ ਕਮਜ਼ੋਰ ਕੀਤੀਆਂ ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀਆਂ ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ ਸੰਸਥਾਵਾਂ ਨਾਮ ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ ਤੇ ਨਾਮ ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ వ్యక్తి ਹੈ ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲਿਟਿਸ਼ੀਅਨ ਨਿਕਲਦੇ ਨੇ ਨਿਕਲਦੇ ਨੇ ਤੇ ਅਜੋਕੇ ਪੋਲਿਟਿਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ ਸਿੱਖ ਸਮਰੱਥ ਨਾ ਬਣ ਕੇ ਜੇ ਸਮਰੱਥ ਬਣ ਗਏ ਤੇ ਇਹ ਪੋਲਿਟਿਸ਼ੀਅਨ ਬਣਨ ਕੇ ਖੁਦ ਤੇ ਜੇ ਇਹ ਪੋਲਿਟਿਸ਼ੀਅਨ ਬਣਨਗੇ ਕਿ ਲੁੱਟੂਆਂ ਨੂੰ ਕੌਣ ਪੁੱਛੂਗਾ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ ਸੋ ਸਮਾਨ ਨਹੀਂ ਲੈਣਾ ਕਿਉਂਕਿ ਰਹਿਰਾਜ ਸਾਹਿਬ ਜੀ ਦਾ ਵੀ ਮੈਂ ਬਿਲਕੁਲ ਸ਼ਬਦ ਨਹੀਂ ਹੈ ਜਿਹਦੇ ਨਾਲ ਮੈਂ ਆਪ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਆਪ ਨੇ ਮੈਨੂੰ ਸਨਮਾਨ ਦੇ ਕਾਬਲ ਸਮਝਿਆ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਕੋਈ ਜਨ ਮਾਨ ਕਰਨ ਦਾ ਯਤਨ ਕੀ ਮਾਨ ਕਰ ਸਕਦਾ ਹੈ ਜੇ ਅਕਾਲ ਪੁਰਖ ਚਾਹੇ ਨਾ ਚਾਹੇ ਪਰਸੋ ਵੀ ਇੱਕ ਗੱਲ ਕਹੀ ਸੀ ਜਿੰਨਾ ਮਰਜੀ ਕੋਈ ਚਿੱਕੜ ਸੜ ਦੇ ਜੇ ਪਰਮੇਸ਼ਵਰ ਵੱਲ ਹੈ ਨਾ ਤੇ ਉਹਦੀ ਰਹਿਮਤ ਦੀ ਬਰਖਾ ਜਿਹੜੀ ਹੈ ਉਹ ਇੱਕ ਛਿੰਨ ਦੇ ਵਿੱਚ ਉਸ ਚਿੱਕੜ ਨੂੰ ਧੋ ਸੜਦੀ ਔਰ ਮੈਨੂੰ ਕਿਸੇ ਅਦਾਲਤ ਤੋਂ ਦੂਰ ਨਾ ਕਿਸੇ ਅਦਾਲਤ ਤੇ ਰੱਖਣਾ ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ ਸੱਚ ਜਾਣਿਓ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਕਹਿੰਦਾ ਕਿ ਅਕਾਲ ਪੁਰਖ ਇਨਸਾਫ ਜ਼ਰੂਰ ਕਰੇਗਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ